ਕੈਨੇਡਾ ਦੇ ਵਿੱਚ ਕਾਲਜਸ ਇੱਕ ਵੱਡੇ ਕ੍ਰਾਈਸਿਸ ਦੇ ਨਾਲ ਜੂਝ ਰਹੇ ਹੈਗੇ ਨੇ। ਇਸ ਦਾ ਬਹੁਤ ਵੱਡਾ ਐਗਜ਼ਾਮਪਲ ਆਪਾਂ ਪਿਛਲੇ ਦਿਨਾਂ ਦੇ ਵਿੱਚ ਵੇਖਿਆ ਕਿ ਕਈ ਕਾਲਜਸ, ਨਾਮੀ ਕਾਲਜਸ ਨੇ ਆਪਣੇ ਫੈਕਲਟੀ ਮੈਂਬਰਸ ਦੀ ਵੱਡੇ ਲੈਵਲ ਦੇ ਉੱਤੇ ਕਟੌਤੀ ਕੀਤੀ ਤੇ ਇਸੇ ਲੜੀ ਦੇ ਵਿੱਚ ਕੈਨੇਸਟੋਗਾ ਕਾਲਜ ਨੇ ਇੱਕ ਹੋਰ ਵੱਡਾ ਫੈਸਲਾ ਲਿਆ ਹੈ, ਜਿਸ ਦਾ ਜ਼ਿਕਰ ਅੱਜ ਦੇ ਵੀਡੀਓ ਦੇ ਵਿੱਚ ਕਰਨਾ ਹੈ। ਤੇ ਇਹ ਇੱਕ ਕੈਨੇਡਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ Immigration ਕੱਟ ਨੂੰ ਲੈ ਕੇ ਜੋ ਫੈਸਲਾ ਸਰਕਾਰ ਦਾ ਸੀਗਾ, ਉਸ ਫੈਸਲੇ ਦੇ ਉੱਤੇ ਬਹੁਤ ਵੱਡਾ ਕੁਐਸਚਨ ਮਾਰਕ ਹੈਗਾ। ਦਰਅਸਲ ਇੰਟਰਨੈਸ਼ਨਲ ਸਟੂਡੈਂਟ ਨੂੰ ਲੈ ਕੇ ਇੱਕ ਵੱਡਾ ਫੈਸਲਾ ਲਿਆ ਗਿਆ, ਕੈਪ ਅਨਾਉਂਸ ਕੀਤੇ ਗਏ ਤੇ ਸਿਰਫ ਇੰਟਰਨੈਸ਼ਨਲ ਸਟੂਡੈਂਟ ਦੇ ਉੱਤੇ ਕੈਪ ਹੀ ਨਹੀਂ ਅਨਾਉਂਸ ਕੀਤੇ ਗਏ, ਹੋਰ ਵੱਖਰੇ ਵੱਖਰੇ ਜਿਹੜੇ Visa ਪ੍ਰੋਸੈਸ ਹੈ ਉਹਨਾਂ ਨੂੰ ਵੀ ਕਾਫੀ ਟਫ ਜਿਹੜਾ ਉਹ ਕੀਤਾ ਗਿਆ ਹੈਗਾ ਤੇ ਇਸ ਦਾ ਅਸਰ ਜਿਹੜਾ ਹੈ ਉਹ ਕੈਨੇਡਾ ਦੇ ਵਿੱਚ ਵੱਡੇ ਲੈਵਲ ਦੇ ਉੱਤੇ ਗਾਹੇ ਬਗਾਹੇ ਦੇਖਣ ਨੂੰ ਮਿਲਦਾ ਹੈ। ਪਰ ਹੁਣ ਇੱਕ ਵੱਡਾ ਅਸਰ ਜਿਹੜਾ ਹੈ ਉਹ ਉਹਨਾਂ ਤੇ ਵੀ ਪਵੇਗਾ ਜਿਹੜੇ ਆਲਰੇਡੀ ਕੈਨੇਡਾ ਦੇ ਵਿੱਚ ਪੜ੍ਹਾਈ ਕਰਨ ਵਾਲੇ ਬੱਚੇ ਨੇ। ਦਰਅਸਲ ਹੋਇਆ ਕੀ ਕਿ ਕੈਨੇਸਟੋਗਾ ਕਾਲਜ ਨੇ ਦੋ ਦਿਨ ਪਹਿਲਾਂ ਫੈਸਲਾ ਲਿਆ ਕਿ ਤਕਰੀਬਨ ਦੋ ਸੌ ਦੇ ਤਕਰੀਬਨ ਫੈਕਲਟੀ ਮੈਂਬਰ ਜਿਹੜੇ ਹੈ ਉਹਨਾਂ ਦੀ ਛਟਨੀ ਕਰਨੀ ਹੈ। ਛਟਨੀ ਕਰ ਦਿੱਤੀ ਗਈ, ਉਹਨਾਂ ਨੂੰ ਹਟਾ ਦਿੱਤਾ ਗਿਆ ਅਹੁਦੇ ਤੋਂ। ਦੋ ਦਿਨ ਬਾਅਦ ਜਿਹੜੇ ਸਪੋਰਟਿੰਗ ਸਟਾਫ ਹੈ ਉਹਨਾਂ ਨੂੰ ਵੀ ਜ਼ੂਮ ਕਾਲ ਦੇ ਉੱਤੇ ਲਿਆਂਦਾ ਜਾਂਦਾ ਹੈ ਤੇ ਇੱਕ ਜ਼ੂਮ ਕਾਲ ਦੇ ਜ਼ਰੀਏ ਜਿਹੜਾ ਹੈ ਉਹ ਉਹਨਾਂ ਨੂੰ ਵੀ ਹਟਾ ਦਿੱਤਾ ਜਾਂਦਾ ਹੈ ਉਹਨਾਂ ਦੇ ਅਹੁਦੇ ਤੋਂ, ਜਿਹੜੇ ਕੈਨੇਸਟੋਗਾ ਕਾਲਜ ਦੇ ਵਿੱਚ ਕਈ ਕਈ ਵਰਿਆਂ ਤੋਂ ਕੰਮ ਕਰ ਰਹੇ ਸੀਗੇ। ਸੀ ਟੀ ਵੀ ਨਿਊਜ਼ ਨੇ ਇੱਕ ਰਿਪੋਰਟ ਸਾਂਝੀ ਕੀਤੀ ਹੈ, ਪਬਲਿਕ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਕੈਨੇਸਟੋਗਾ ਕਾਲਜ ਨੇ ਦੋ ਸੌ ਫੈਕਲਟੀ ਮੈਂਬਰਾਂ ਦੀ ਛੁੱਟੀ ਕੀਤੀ, ਉਸ ਦੇ ਨਾਲ ਨਾਲ ਜਿਹੜਾ ਸਪੋਰਟਿੰਗ ਸਟਾਫ ਸੀਗਾ ਉਸ ਦੀ ਵੀ ਛੁੱਟੀ ਜਿਹੜੀ ਹੈ ਉਹ ਇੱਕ ਈਮੇਲ ਦੇ ਜ਼ਰੀਏ ਕੀਤੀ ਜਾ ਰਹੀ ਹੈਗੀ ਹੈ। ਉਹਨਾਂ ਨੇ ਇੱਕ ਫੈਕਲਟੀ ਮੈਂਬਰ ਜਿਹੜਾ ਕਿ ਕੈਨੇਸਟੋਗਾ ਕਾਲਜ ਦੇ ਵਿੱਚ ਪਿਛਲੇ ਤਿੰਨ ਸਾਲ ਤੋਂ ਕੰਮ ਕਰ ਰਿਹਾ ਸੀਗਾ, ਉਸ ਨੂੰ ਇੱਕ ਪਹਿਲਾਂ ਮੇਲ ਆਉਂਦੀ ਹੈ ਕਿ ਤੁਸੀਂ ਜ਼ੂਮ ਮੀਟਿੰਗ ਜੁਆਇਨ ਕਰਨੀ ਹੈ ਤੇ ਇਹ ਮੇਲ ਜਿਹੜੀ ਉਹ ਕੈਨੇਸਟੋਗਾ ਕਾਲਜ ਦੇ ਐਚ ਆਰ ਡਿਪਾਰਟਮੈਂਟ ਤੋਂ ਆਉਂਦੀ ਹੈ। ਉਹ ਇੱਕ ਜ਼ੂਮ ਮੀਟਿੰਗ ਜੁਆਇਨ ਕਰਦੇ ਨੇ, ਜਿਹਦੇ ਵਿੱਚ ਉਹਨਾਂ ਨੂੰ ਕੈਮਰਾ ਔਨ ਕਰਨ ਦੀ, ਮਾਈਕ੍ਰੋਫੋਨ ਔਨ ਕਰਨ ਦੀ ਪਰਮਿਸ਼ਨ ਵੀ ਨਹੀਂ ਦਿੱਤੀ ਜਾਂਦੀ ਤੇ ਉਹਨਾਂ ਨੂੰ ਸਾਫ਼ ਤੌਰ ਤੇ ਕਹਿ ਦਿੱਤਾ ਜਾਂਦਾ ਹੈ ਕਿ ਭਈ ਹੁਣ ਤੁਹਾਡੀ ਛੁੱਟੀ ਹੋ ਚੁੱਕੀ ਹੈ, ਤੁਸੀਂ ਕੋਈ ਹੋਰ ਆਪਸ਼ਨ ਦੇਖ ਲਓ। ਸੀ ਟੀ ਵੀ ਨਿਊਜ਼ ਦੀ ਇਹ ਰਿਪੋਰਟ ਪਹਿਲਾਂ ਤੁਸੀਂ ਦੇਖੋ।
It's happened again. More job cuts this week at Conestoga College. This time, more support staff getting layoff notices. Only two days after we learned that almost two hundred faculty were being cut.
C T V's Colton Wiens is live with more. Colton, I know we're still uh, waiting to get a handle on the numbers in terms of this newest support staff layoff round, but one of the union leaders telling us she's deeply angered by this.
Yeah, and Tony, the union, OPSEU, also says it's tried to work with the college on ways to avoid cuts and increase revenue, but feel their efforts have been ignored. Today, more people learning their jobs are cut.
I was not allowed to have my camera on. I was not allowed to have my microphone on. Um, and somebody read from a script saying that my position was being terminated.
ਦਰਅਸਲ ਕੈਨੇਡਾ ਨੇ ਇੱਕ ਤੋਂ ਬਾਅਦ ਇੱਕ ਫੈਸਲੇ ਲਏ ਤੇ ਪੋਲੀਟੀਕਲ ਦਬਾਅ ਹੇਠ ਇਹ ਫੈਸਲੇ ਲਏ ਗਏ। ਪ੍ਰਾਈਵੇਟ ਕਾਲਜਸ ਤੱਕ ਤਾਂ ਚੀਜ਼ਾਂ ਸੀਮਤ ਸੀਗੀਆਂ, ਕਿਉਂਕਿ ਉਹ ਬਿਜ਼ਨਸ ਕਰ ਰਹੇ ਸੀਗੇ ਐਜੂਕੇਸ਼ਨ ਦੇ ਜਗ੍ਹਾ ਦੇ ਉੱਤੇ। ਹਾਲਾਂਕਿ ਪਬਲਿਕ ਕਾਲਜ ਵੀ ਬੱਚਿਆਂ ਦਾ ਘੱਟ ਖੂਨ ਨਹੀਂ ਚੂਸ ਰਹੇ। ਪਿਛਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਜ਼ਬਰਦਸਤੀ ਬੱਚਿਆਂ ਨੂੰ ਜਿਹੜਾ ਹੈ ਉਹ ਫੇਲ ਕੀਤਾ ਜਾ ਰਿਹਾ ਹੈ, ਕਿਸੇ ਦੇ ਉੱਤੇ ਪਲੈਗਰਿਜ਼ਮ ਪਾਇਆ ਜਾ ਰਿਹਾ ਹੈ, ਕਿਸੇ ਨੂੰ ਅੱਧੇ ਅੱਧੇ ਨੰਬਰ ਦੇ ਉੱਤੋਂ ਕਹਿ ਸਕਦੇ ਕਿ ਫੇਲ ਕਰਕੇ ਤੇ ਦੁਬਾਰਾ ਸਮੈਸਟਰ ਜਿਹੜੇ ਉਹ ਕੰਟੀਨਿਊ ਕਰਾਉਣ ਦੀ ਗੱਲ ਕੀਤੀ ਜਾ ਰਹੀ ਹੈ। I R C C ਨੇ ਕਿਹਾ ਕਿ ਭਾਈ, ਤੁਸੀਂ ਆਪਣਾ ਜਿਹੜਾ ਲਾਸਟ ਸਮੈਸਟਰ ਨੂੰ ਪਾਰਟ ਟਾਈਮ ਵੀ ਲਾ ਸਕਦੇ ਹੋ, ਜਿਹਦਾ ਕਾਲਜਸ ਜਿਹੜੇ ਉਹ ਫਾਇਦਾ ਚੱਕ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿੰਨਾ ਚਿਰ ਤੱਕ ਉਹਨਾਂ ਨੇ ਗ੍ਰੈਜੂਏਟ ਸਰਟੀਫਿਕੇਟ ਨਾ ਦਿੱਤਾ ਤਾਂ ਤੁਸੀਂ P G W P apply ਨਹੀਂ ਕਰ ਸਕਦੇ। ਕਾਲਜਸ ਇਸ ਤਰੀਕੇ ਨਾਲ, ਪਬਲਿਕ ਕਾਲਜਸ ਜਿਹੜੇ ਆ ਉਹ ਵੀ ਮਨਮਾਨੀ ਕਰ ਰਹੇ ਨੇ। ਉਸ ਤੋਂ ਇਲਾਵਾ ਆਪਣੇ ਫੰਡ ਨੂੰ ਮੇਨਟੇਨ ਰੱਖਣ ਵਾਸਤੇ, ਆਪਣੇ ਬਜਟ ਨੂੰ ਸਸਟੇਨ ਕਰਨ ਵਾਸਤੇ ਫੈਕਲਟੀ ਮੈਂਬਰਸ ਘਟਾ ਰਹੇ ਨੇ। ਹੁਣ ਇਹਦਾ ਅਸਰ ਕਿੱਦਾਂ ਪਵੇਗਾ ਕਿ ਜਿਹੜੇ ਬੱਚੇ ਆਲਰੇਡੀ ਪੜ੍ਹ ਰਹੇ ਨੇ, ਜੇਕਰ ਉਹਨਾਂ ਦੇ ਕੋਲ ਬਕਾਇਦਾ ਤੌਰ ਤੇ ਟੀਚਰ ਹੀ ਨਹੀਂ ਹੈਗੇ, ਪੂਰੇ ਫੈਕਲਟੀਜ਼ ਹੀ ਨਹੀਂ ਹੈਗੇ, ਤਾਂ ਉਹ ਕਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਪੜ੍ਹਾਉਣਗੇ? ਸੋ ਬੱਚਿਆਂ ਦਾ ਜਿਹੜਾ ਕੋਰਸ ਜਾਂ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੋਵੇਗਾ, ਉਹਨੂੰ ਤਾਂ ਤੁਸੀਂ ਅੱਧੇ ਅੱਧੇ ਨੰਬਰ ਤੋਂ ਫੇਲ ਕਰ ਰਹੇ ਹੋ, ਪਰ ਜਿਹੜੀ ਫੈਕਲਟੀ ਘਟਾ ਦਿੱਤੀ ਉਹਦਾ ਜਵਾਬਦੇਹੀ ਕੌਣ ਹੈ? ਕਿਉਂਕਿ ਆਪਣਾ ਬਜਟ ਤਾਂ ਤੁਸੀਂ ਸੈੱਟ ਕਰ ਰਹੇ ਹੋ, ਪਰ ਜਿਹੜੇ ਬੱਚੇ ਉੱਥੇ ਪੜ੍ਹਨ ਗਏ ਨੇ ਉਹਨਾਂ ਦਾ ਕੀ ਕਸੂਰ ਹੈ? ਕੈਨੇਡਾ ਸਰਕਾਰ ਨੂੰ ਕੀ ਇਹ ਨਹੀਂ ਦਿਖ ਰਹੀ ਚੀਜ਼ ਕਿ ਭਈ ਬੱਚੇ ਜਿਹੜੇ ਆਏ ਨੇ, ਇੰਨੀ ਇੰਨੀ ਫੀਸ ਪੇ ਕਰਦੇ ਨੇ, ਵੀਹ ਵੀਹ ਹਜ਼ਾਰ ਡਾਲਰ ਬੱਚੇ ਫੀਸ ਪੇ ਕਰ ਰਹੇ ਨੇ, ਬਾਈ ਬਾਈ ਹਜ਼ਾਰ ਡਾਲਰ ਤੁਸੀਂ ਜਿਹੜੀ ਹੈ ਜੀ ਆਈ ਸੀ ਦੀ ਰਕਮ ਕਰ ਦਿੱਤੀ, ਤੇ ਉਹ ਬੱਚੇ ਆ ਕੇ ਕਰਨ ਕੀ ਰਹੇ ਇੱਥੇ? ਪੜ੍ਹਾਈ ਦੇ ਨਾਮ ਦੇ ਉੱਤੇ ਸਿਰਫ ਇੱਕ ਬਿਜ਼ਨਸ ਚੱਲ ਰਿਹਾ, ਸਿਰਫ ਇੱਕ ਧੰਦਾ ਚੱਲ ਰਿਹਾ ਹੈਗਾ। ਸੋ ਜਿਹੜੇ ਪਬਲਿਕ ਫੰਡਡ ਕਾਲਜ ਹੈਗੇ ਨੇ, ਪਬਲਿਕ ਕਾਲਜ ਹੈਗੇ ਨੇ, ਉਹਨਾਂ ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ ਤੇ ਐਟਲੀਸਟ ਇਸ ਤਰੀਕੇ ਦੀ ਜੇਕਰ ਫੈਕਲਟੀ ਕੱਟ ਕਰਨਗੇ ਤਾਂ ਬੱਚਿਆਂ ਦਾ ਕੀ ਬਣੂਗਾ ਜਿਹੜੇ ਉੱਥੇ ਐਜੂਕੇਸ਼ਨ ਪਰਪਸ ਤੋਂ ਕੈਨੇਡਾ ਗਏ ਨੇ? ਕਿਉਂਕਿ ਸਰਕਾਰ ਜਿਹੜੀ ਆਪ ਗਲਤੀਆਂ ਕਰ ਰਹੀ ਹੈ ਜਾਂ ਫਿਰ ਜਿਹੜੇ ਕਹਿ ਸਕਦੇ ਕਿ ਸਰਕਾਰ ਦੀਆਂ ਗਲਤੀਆਂ ਦਾ ਕਰਕੇ ਜਿਹੜਾ ਭੁਗਤਣਾ ਪੈ ਰਿਹਾ, ਉਹ ਇੱਕ ਆਮ ਬੱਚੇ ਨੂੰ ਭੁਗਤਣਾ ਪੈ ਰਿਹਾ ਜਿਹੜਾ ਇੱਥੋਂ ਪੜ੍ਹਾਈ ਕਰਨ ਵਾਸਤੇ ਗਿਆ ਹੈ।
ਜਦੋਂ ਉਹਨੂੰ ਪੜ੍ਹਾਉਣ ਵਾਲਾ ਟੀਚਰ ਹੀ ਨਹੀਂ ਹੋਏਗਾ ਤੇ ਉਹ ਬੱਚਾ ਫੇਲ ਹੋਵੇ ਨਾ ਹੋਵੇ, ਉਹਨੂੰ ਜ਼ਬਰਦਸਤੀ ਫੇਲ ਕੀਤਾ ਜਾਵੇਗਾ, ਤਾਂ ਭਈ ਕੁਐਸਚਨ ਤਾਂ ਬਣਦਾ ਹੈ। ਸੋ ਇਹ ਇੱਕ ਬਹੁਤ ਵੱਡਾ ਕ੍ਰਾਈਸਿਸ ਹੈ ਕੈਨੇਡਾ ਦੇ, ਖਾਸ ਕਰਕੇ ਕਾਲਜਸ ਨੂੰ ਲੈ ਕੇ। ਦੂਜੀ ਗੱਲ, ਜਿਹੜਾ ਇਹਨਾਂ ਨੇ ਕੈਪ ਤੋਂ ਰਿਲੀਫ ਕੀਤਾ, ਉਹ ਮਾਸਟਰਸ ਨੂੰ ਕੀਤਾ, ਜਿਹਦੇ ਵਾਸਤੇ ਸਿਰਫ ਯੂਨੀਵਰਸਿਟੀਜ਼ ਜਿਹੜੀਆਂ ਨੇ ਉਹ ਇੱਕ ਆਪਸ਼ਨ ਹੋ ਗਈਆਂ ਨੇ, ਕਿਉਂਕਿ ਕਾਲਜਸ ਦੇ ਵਿੱਚ ਮਾਸਟਰਸ ਨਹੀਂ ਹੈਗੇ। ਹੁਣ ਜਿਹੜੇ ਵੀ ਬੱਚਿਆਂ ਨੇ ਪੜ੍ਹਾਈ ਵਾਸਤੇ ਜਾਣਾ ਹੈ, ਮੇਰੀ ਇੱਕ ਬਹੁਤ ਕਲੀਅਰ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਮਾਸਟਰਸ ਡਿਗਰੀ ਲੈ ਕੇ ਜਾਓ ਤੇ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲਓ। ਤੁਸੀਂ ਕਾਲਜ ਕੋਰਸ ਕੋਰਸ ਸਿਲੈਕਸ਼ਨ ਜਦੋਂ ਵੀ ਤੁਸੀਂ ਜਦੋਂ ਤੁਸੀਂ ਕਰਨਾ ਹੈ, ਉਹ ਏਜੰਟ ਦੇ ਹਿਸਾਬ ਨਾਲ ਨਹੀਂ ਚੀਜ਼ਾਂ ਚੱਲਣਗੀਆਂ, ਉਹ ਤੁਸੀਂ ਆਪਣੇ ਹਿਸਾਬ ਦੇ ਨਾਲ ਚੀਜ਼ਾਂ ਡਿਜ਼ਾਈਨ ਕਰੋ। ਤੁਹਾਨੂੰ ਕਾਲਜ ਯੂਨੀਵਰਸਿਟੀ ਕਿਹੜੀ ਪਸੰਦ ਹੈ, ਤੁਸੀਂ ਕਿਹੜੇ ਕੋਰਸ ਵਿੱਚ ਜਾਣਾ, ਉਹ ਕੋਰਸ ਇਨ ਡਿਮਾਂਡ ਹੈ ਜਾਂ ਨਹੀਂ ਹੈ, ਉਹਦਾ ਕੱਲ੍ਹ ਨੂੰ ਕੈਨੇਡਾ ਦੇ ਵਿੱਚ ਫਿਊਚਰ ਹੈਗਾ ਜਾਂ ਨਹੀਂ ਹੈਗਾ, ਇਹ ਏਜੰਟ ਤੁਹਾਨੂੰ ਰੋੜ ਦੇਣਗੇ, ਕਿਉਂਕਿ ਬਹੁਤ ਲੋਕਾਂ ਨੂੰ ਇਹਨਾਂ ਨੇ ਬਰਬਾਦ ਕੀਤਾ ਹੈਗਾ। ਇਹ ਉਹੀ ਏਜੰਟ ਨੇ ਜਿਹੜੇ ਪ੍ਰਾਈਵੇਟ ਕਾਲਜਾਂ ਨੂੰ ਇੱਕ ਟਾਈਮ ਦੇ ਉੱਤੇ ਪ੍ਰਮੋਟ ਕਰਦੇ ਹੁੰਦੇ ਸੀਗੇ। ਮੈਂ ਖੁਦ ਆਪਣੇ ਕੰਨੀ ਕਈਆਂ ਦੇ ਇੰਟਰਵਿਊ ਸੁਣੇ ਆ, ਜਿਹਦੇ ਵਿੱਚ ਕਹਿ ਰਹੇ ਸੀ ਕਿ ਤੁਸੀਂ ਇੱਥੋਂ ਪੜ੍ਹਨ ਵਾਸਤੇ ਨਹੀਂ, ਤੁਸੀਂ ਇੱਥੋਂ ਕੰਮ ਕਰਨ ਵਾਸਤੇ, ਪੈਸੇ ਕਮਾਉਣ ਵਾਸਤੇ ਜਾਂਦੇ ਹੋ, ਤੇ ਕਿਉਂ ਇੰਨੀ ਫੀਸ ਦੇਣੀ, ਤੁਸੀਂ ਪ੍ਰਾਈਵੇਟ ਕਾਲਜਸ ਦੇ ਵਿੱਚ ਜਾਓ। ਬੜੇ ਇਹੋ ਜਿਹੇ ਏਜੰਟ ਪ੍ਰਮੋਟ ਕਰਦੇ ਸੀਗੇ। ਕਿੱਥੇ ਨੇ ਉਹ ਏਜੰਟ? ਉਹੀ ਏਜੰਟ ਕਈ ਇਦਾਂ ਦੇ ਨੇ ਜਿਹੜੇ ਪ੍ਰਾਈਵੇਟ ਕਾਲਜਸ ਦੇ ਵਿੱਚ ਬੱਚਿਆਂ ਦੇ ਐਡਮਿਸ਼ਨ ਦਿਵਾਉਂਦੇ ਸੀ ਤੇ ਅੱਜ ਪਬਲਿਕ ਕਾਲਜਾਂ ਤੋਂ ਰੌਲਾ ਪਾਉਂਦਾ ਵੀ ਤੁਸੀਂ ਪਬਲਿਕ ਕਾਲਜ 'ਚ ਐਡਮਿਸ਼ਨ ਲਓ। ਪ੍ਰਾਈਵੇਟ ਕਾਲਜਾਂ ਦੀ ਹੁਣ ਨਿਖੇਧੀ ਕਰ ਰਹੇ ਨੇ, ਜਦੋਂ ਪਤਾ ਕਿ ਉੱਥੋਂ ਹੁਣ ਰੋਜ਼ਗਾਰ ਨਹੀਂ ਮਿਲਣਾ ਹੈਗਾ ਇਹਨਾਂ ਨੂੰ। ਸੋ ਇਸ ਕਰਕੇ ਇਹਨਾਂ ਦੇ ਹਿਸਾਬ ਨਾਲ ਨਹੀਂ, ਆਪਣੇ ਹਿਸਾਬ ਦੇ ਨਾਲ ਚੀਜ਼ਾਂ ਡਿਜ਼ਾਈਨ ਕਰਿਆ ਕਰੋ, ਕਿਉਂਕਿ ਕਰੀਅਰ ਤੁਹਾਡਾ ਹੈਗਾ ਹੈ, ਫਿਊਚਰ ਤੁਹਾਡਾ ਹੈਗਾ ਹੈ। ਇਹਨਾਂ ਦਾ ਕੁਝ ਨਹੀਂ ਜਾਣਾ, ਇਹਨਾਂ ਨੇ ਆਪਣੀ ਫੀਸ ਲੈ ਕੇ ਪਾਸੇ ਹੋ ਜਾਣਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਜਿੰਨਾ ਸ਼ੇਅਰ ਕਰੋਗੇ, ਕਿਉਂਕਿ ਹਰ ਇੱਕ ਬੱਚੇ ਤੱਕ ਪਹੁੰਚਣਾ ਚਾਹੀਦਾ ਹੈ, ਉਹਨੂੰ ਸਹੀ ਸਟੀਕ ਤੇ ਸਾਫ਼ ਸੁਥਰੀ ਜਾਣਕਾਰੀ ਮਿਲੇ, ਏਜੰਟਾਂ ਤੋਂ ਰਹਿਤ। ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।